ਲੈਂਦਾ।
ਅੱਛਾ ਜੀ, ਕੀ ਮੁੱਲ ਮੰਗਿਆ ਬਾਈ?
ਮੈਂ 13,000 ਰੁਪਇਆ ਕਿਹਾ ਭੂਮੇ ਬਾਈ ਨੂੰ।
ਬੱਚਾ ਮਗਰ?
ਆ ਮੇਮਣਾ ਇੱਕ।
ਠੀਕ ਹੈ, ਇਸੇ ਦਾ ਹੀ ਆ।
ਲੈ ਹੁਣ ਤੂੰ ਦੱਸ ਵੀ ਕੀ ਆਣਾ।
ਇਸੇ ਦਾ ਹੀ ਹੋਰ ਚੰਗਾ ਆ ਕੇ ਚੁੱਕ ਕਰਿਆ ਨੇ ਅਗਲੇ ਨੇ।
ਆਪਾਂ ਪਹਿਲਾਂ 8 ਲਾਏ, ਹੁਣ 10,000 ਰੁਪਏ ਦੇ।
ਠੀਕ ਹੈ।
ਹੁਣ ਤੁਸੀਂ ਦੇਖ ਲਓ।
ਤੇ ਕੀ ਆਂਦਾ ਇਹ?
ਲਾ ਕੇ ਨੇ ਯਾਰ, ਝੋਲਾ ਲਾ ਕੇ ਚੈੱਕ ਕਰ ਲੈ ਯਾਰ ਚੌਂਕ।
ਦੇਖੀ ਹੈ, ਦੇਖੀ ਹੈ।
ਵੇਖ ਲੈ ਯਾਰ, ਆ ਵੀ ਸੰਨੀ ਕਰ ਯਾਰ।
ਬਸ ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਉਹ ਠੀਕ ਹੈ।
ਤੂੰ ਮੈਨੂੰ ਘੰਟੇ ਨੂੰ ਕਹੂੰਗਾ ਯਾਰ ਆਏ ਨਹੀਂ ਆਏ ਆ, ਉਹ ਤਾਂ ਨੀ ਸਮਾਨ ਵਾਲੀ ਗੱਲ।
ਨਹੀਂ, ਸਹੀ ਆ ਬਈ, ਸਹੀ ਆ।
ਕਿਆ ਭਾਵੇਂ ਕਰਾਇਆ ਇਹਨਾਂ ਦਾ ਯਾਰ।
ਬੱਚਾ ਇਸੇ ਦਾ ਹੀ ਆ। ਹਾਂ ਬਈ,
ਫੜਾ ਸਹੀ ਯਾਰ।
10,000 ਕਹਿਤਾ।
ਉਹ ਤੂੰ ਤਾਂ ਕਹਿ ਹੁਣ ਇਹ ਕਹੂਗਾ।
ਹੁਣ ਜਮਾਈ ਸਰਦਾ ਫੜ ਉਹਨੂੰ ਮੇਮਣੇ ਨੂੰ।
ਓ ਯਾਰ ਚੌਂਕ ਜੂਗਾ ਤਾਂ ਫਿਰ ਕੀ ਹੋ ਜਾਊਗਾ?
ਬੰਦੇ ਯਾਰ ਤੂੰ ਫੁੱਲ
ਦੂਜੇ ਪਾਸੇ ਜਾ,
ਕੱਲ ਨੂੰ ਮੌੜੀ ਪਾਉਣੀ ਹੋਊਗੀ।
ਤੇਰੀ ਹੈਗੀ ਹੈ।
ਦੂਜੇ ਪਾਸੇ ਜਾ ਵੀ ਕਿੱਧਰ ਗੁੱਡੀ।
ਚੱਕ ਪਰਮਿੰਦਰ, ਫੜਾ ਪੈਸੇ।
ਕ੍ਰਿਸ਼ਨ ਅੰਕਲ ਵਾਂਗੂ ਨਾ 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 ਨਾ
ਉਹ ਸਾਈ ਦੀ ਤਾਂ ਲੋੜ ਹੀ ਨਹੀਂ।
ਉਹ ਨਹੀਂ
ਚੰਗਾਈ ਨਾ ਆਖੇ।
ਜਾ ਯਾਰ, ਐ ਜਿਹਾ ਕੰਮ ਨਹੀਂ ਆ, ਸਾਈ ਦੀ ਤਾਂ ਲੋੜ ਵੀ ਨਹੀਂ ਕਰਨਾ।
ਕਰਾ।
ਆ ਫੜ ਫੇਰ, ਸਾਈ ਤੋਂ ਬਿਨਾ ਕਿਵੇਂ ਸੌਦਾ ਹੋਊਗਾ?
ਤੂੰ ਹੀ ਦੱਸ ਦੇ ਬਸ ਯਾਰ, ਉਹ ਦੱਸ ਦੇ।
ਆਹੋ, ਸਾਈ ਤੋਂ ਬਗੈਰ
ਦੱਸ ਦੱਸ ਭਾਵੇਂ।
ਆ ਫੜ ਓਏ।
ਫੜ, ਫੜ ਪੈਸੇ।
ਹੈਲੋ,
ਭੈਣ ਦੇ ਇੰਨੇ ਤਾਂ ਕੈਪਟਨ ਨੂੰ ਨਹੀਂ ਆਉਂਦੇ।
ਹਾਂ,
ਹਾਂ ਮੈਨੂੰ ਮੈਂ ਗੱਲ, ਹਾਂ
ਕੈਪਟਨ ਨੂੰ ਆਉਣਗੇ ਵੀ ਕਿਵੇਂ?
ਕੌਣ ਕਹਿੰਦਾ?
ਇਹਦੀ ਮੰਗ ਵਾਲੀ ਆ।
ਇਹਦੀ ਜ਼ਿਆਦੇ ਮੰਗ ਆ।
ਇਹਦੀ ਤਾਂ ਜ਼ਿਆਦਾ ਹੀ ਪਈ।
ਕੌਣ ਫੋਨ ਲਾਊਗਾ ਯਾਰ? ਹੁੰਦੀ ਤਾਂ ਮੈਂ ਫੜਾ ਦਿੰਦਾ ਬਾਈ ਯਾਰ, ਕਿੱਡੀ ਕੁ ਗੱਲ ਸੀ।
ਉਹ ਦੇ ਦੇ, ਉਹ ਦੇ ਦੇ, ਦੇ ਦੇ, ਦੇ ਦੇ।
ਓਏ ਅੰਕਲ ਮੇਰਾ ਜੀ ਕਰਦਾ,
ਮੂੰਹੋਂ ਮੰਗੀ ਦਾ ਉਹਨੂੰ ਪੁੱਛਿਆ ਹੀ ਨਹੀਂ ਵਿਚਾਰੇ ਨੂੰ।
ਹੈ ਫਿਰ ਉਹੀ ਗੱਲ ਯਾਰ, ਆਹ ਬੋਲਿਆ ਹੀ ਨਹੀਂ ਵਿਚਾਰਾ।
ਉਹ ਜੀ ਕਰਦਾ ਮੇਰਾ, ਉਹ ਬੋਲ।
ਉਹ ਕਿੰਨੇ ਦੀ ਵੇਚੇਗਾ ਗਾਂ, ਮੈਨੂੰ ਦੱਸ। ਇਹ
ਉਹ ਬਾਈ ਯਾਰ,
ਸਿੰਘ ਤਾਂ ਨੂੰ ਜਾਂਦੇ ਤੇ
ਬੀਟਲ ਆ ਇਹ।
ਬਾਈ ਟਿੰਡਾ ਤੇ ਜਾਵੇ ਕਿਤੇ ਜਾਵੇ, ਮੈਂ ਨਾ ਤਾਂ ਚੰਗਾ ਕੇ ਵੇਖੀ, ਨਾ ਆਪਾਂ ਕੋਈ ਇਹਨੂੰ ਦੰਦ ਵੇਖੇ ਆ।
ਟੀਂਡੇ ਮੇਥੋਂ ਮੰਗ ਕੇ ਲੈ।
ਮੈਂ ਕਿਵੇਂ ਆ ਗਈ, ਮੈਨੂੰ ਲੈ ਉਹਨੇ ਛੱਡ ਗਿਆ ਬਸ ਮੈਂ ਗੱਲ
ਲਿਖਾਈ ਇਹਦੀ ਹੈ ਨਾ, ਬਸ ਠੀਕ ਆ।
ਹਾਂ ਜੀ, ਮੈਂ ਤਾਂ ਪੁੱਛਿਆ ਉਹਨੇ ਉਹਨੂੰ ਯਾਰ।
ਜਮਾ ਕਸਰ ਕੱਢਤੀ ਆ। ਵੇਖ ਬੰਦਾ, ਇਹਨੇ ਵੀ ਗਾਂ ਵੇਚਣੀ ਆ, ਇਹ ਨਹੀਂ ਪਤਾ ਇਹਨੂੰ ਘਟਾਊਗੀ ਕਿ ਪੂਰੇ ਕਰੂਗੀ।
ਬਾਈ ਉਹ ਤਾਂ ਕਿਸਮਤ, ਉਹ ਕਿਸਮਤ ਆ।
ਨਫਾ ਤਾਂ ਨਹੀਂ ਹੈ ਨਹੀਂ ਇਹਦੇ ਚ।
ਮੇਰੀ ਗੱਲ ਸੁਣ, ਹੁੰਦੇ ਤਾਂ ਮੈਂ ਫੜਾ ਦਿੰਦਾ। ਉਹਨੇ ਕੀ ਨਾ।
ਹੋ ਗਿਆ। ਹਾਂ ਵੀ ਬੋਲ, ਕਿੰਨੇ ਚ ਕੀਤਾ?
ਹੈਲੋ,
11.5 ਚ ਲਿਖਾਈ ਬਾਈ ਦੀ।
ਲਿਖਾਈ ਵੀ ਬਾਈ ਦੀ, ਲਿਖਾਈ ਤਾਂ ਆਪੋ ਆਪਣੀ ਕਰ ਦਿੰਦਾ।
ਹੋਰ ਹੀ ਯਾਰ। ਉਹ ਇਹਦੀ ਪਾਤੀ
ਚੱਲ ਖੋਲ ਖੈਰ ਬੱਕਰੀ ਖੋਲ।
ਉਹ ਮੈਂ ਤਾਂ ਸੇਢੇ ਵਾਲੇ ਗਿਆ।
ਆ ਨੋਟ ਫੜਾ 100 ਦਾ, ਖੋਲ ਲਾ ਬੱਕਰੀ ਬਈ।
ਹਾਂ
ਲਓ ਵੀ ਆ ਬੱਕਰੀ ਦਾ ਸੌਦਾ ਸਿਰੇ ਚੜ ਗਿਆ
ਕਿਹੜਾ
ਹੈ।
ਹੋ ਗਿਆ ਜੀ।
ਠੀਕ,
ਠੇਲਾ ਧੱਕੇ ਨਾਲ ਹੀ ਕਰ ਗਿਆ ਸੌਦਾ ਰਗੇ ਦਾ ਹੋਰ ਉਹਦਾ।
ਕਿੰਨੇ ਦਾ ਦੇਤਾ ਇਹ
21 ਲਿਖਾਈ ਬਾਈ ਦੀ ਹੈ।
ਲਿਖਾਈ ਆਪੋ ਆਪਣੀ ਆ ਬਈ।
ਲਿਖਾਈ ਆਪੋ ਆਪਣੀ ਚੱਲ ਦੇ ਜਾਂਗੇ ਜਾ ਯਾਰ।
2000 ਦਾ ਜੀ, 2000 ਦਾ ਵਿਕਿਆ ਬੱਕਰਾ।
ਜਿਹੜਾ ਮੈਂ ਕਹਿੰਦਾ
ਬੱਕਰਾ? ਇਹ ਬੱਕਰਾ
ਬੱਕਰਾ ਜਾ ਦੇ ਲੈ ਯਾਰ।
ਆਲਾ ਭੂਮਿਆ।
ਬਸ ਆਪਾਂ ਨਹੀਂ ਪਾਈਦੇ। ਸੌਦਾ ਕਿਹਨਾਂ ਹੋਰ ਚੱਲਦਾ ਜੀ, ਠੇਲਾ ਧੱਕੇ ਨਾਲ ਹੀ ਕਰ ਗਿਆ।
ਹਾਂ। ਲਓ ਵੀ ਆਹ ਬੱਕਰੇ ਦਾ ਸੌਦਾ ਹੋਇਆ 2000 ਦਾ।
ਇਹ ਧੱਕੇ ਨਾਲ ਹੀ ਹੋਇਆ ਭੂਮਾ ਜੀ।
ਕਿਹੜੇ ਪਿੰਡ ਤੁਸੀਂ ਲਿਆ ਬਈ ਇਹ?
ਹਾਂਜੀ ਹਾਂਜੀ।
ਤੁਸੀਂ ਲਿਆ? ਕਿਹੜਾ ਪਿੰਡ ਆ?
ਮੈਂ ਵੇਚਿਆ ਇੱਧਰ ਫੇਰਦੇ ਮੜੇ, ਮੈਂ ਵੇਚਿਆ।
ਤੁਸੀਂ ਵੇਚਿਆ ਜੀ?
ਹਾਂ, ਮੈਂ ਵੇਚਿਆ।
ਤੇ ਪਿੰਡ ਇਹਨਾਂ ਦਾ ਪਿੰਡ ਕਿਹੜਾ?
ਸ੍ਰੀ ਵਾਲਾ।
ਸਿਰਗੇ ਵਾਲਾ। ਠੀਕ ਆ ਬਈ, ਵਾਹ ਬਾਈ ਵਾਹ, ਬਹੁਤ ਬਹੁਤ ਧੰਨਵਾਦ।
ਮੇਰਾ ਪਿੰਡ ਕੋਠਾ ਗੁਰੂ ਕਾ ਗੁਆਂਢੀ ਆਪਣਾ।
ਸਹੀ ਹੈ ਜੀ, ਸਹੀ ਹੈ। ਦੋ ਬੱਕਰੀਆਂ ਦਾ
ਆ ਇੱਕ ਬੱਚਿਆਂ ਵਾਲੀ, ਇੱਕ ਉਹ ਪਰ
ਕਿੰਨੇ ਦਾ ਹੋ ਗਿਆ ਜੀ ਬਾਜਵਾ ਸਾਹਿਬ?
ਪਤਾ ਨਹੀਂ, ਮੈਂ ਪੁੱਛਣਾ ਹੀ ਏਦਾਂ।
ਬਾਪੂ ਨੂੰ ਵੀ ਆ ਜਾਂਦੇ ਜਾ ਕੇ ਲੈ ਲਈ ਕਰਕੇ ਨਹੀਂ।
ਜਿਹੜੇ ਬੰਦੇ ਮੈਂ ਰੋਕ ਲੂੰ, ਕੋਈ ਗੱਲ ਨਹੀਂ, ਘੱਟ ਦੇ ਹੁਣ। ਕਿੰਨੇ ਆ?
ਕਿਹਨੇ ਲਈਆਂ ਇਹ ਬੱਕਰੀਆਂ?
ਕਿੰਨੇ ਆ ਇਹ?
10।
11.5 ਬੰਦੇ ਕੋਲ ਕਿਹੜੇ ਮੇਰਾ ਕਰਾ ਗੱਲ।
ਆ 11,000 ਆ, 5000 ਆ ਯਾਰ।
ਕੋਈ ਨਹੀਂ।
ਕਿਹੜੀਆਂ ਬੱਕਰੀਆਂ ਜੀ? ਕਿਹਨੇ ਲਈਆਂ ਬਾਜਵਾ ਸਾਹਿਬ?
ਇਹਨਾਂ ਨੇ ਲੱਗਿਆ ਮੇਰਾ।
ਇਹਨਾਂ ਨੇ ਲਈਆਂ ਮੁੰਡੇ ਦੀ।
ਕਿੱਥੇ ਲੱਗਿਆ?
ਇਹਨਾਂ ਨੇ ਲਈਆਂ ਬਾਈ ਯਾਰ।
ਆ ਪੈਸੇ ਕਰੋ ਭਲਾ ਕਰ, ਪੂਰੇ ਕਰੋ 5000 ਸਾਡੇ ਖਾਤੇ ਪਾਓ।
ਬਾਅਦ ਚ ਤੁਹਾਨੂੰ ਬੱਕਰੀਆਂ ਵਿਖਾਉਣੇ ਆ।
ਆਉਣਾ ਮੈਂ ਇੱਕ ਮਿੰਟ। ਸਰਪੰਚ ਕਿੱਧਰ ਗਿਆ?
ਆ ਦੋ।
ਨਹੀਂ, ਆਪਣੇ ਹੈਗਾ 16.5।
16।
16 ਪੂਰਾ 16।
16 ਹੁਣੇ ਲੈ ਮੈਂ ਹੁਣੇ ਸਰਪੰਚ ਕਿੱਧਰ ਗਿਆ?
ਹਾਂ, ਬੱਕਰੀਆਂ ਦੱਸੋ ਬਈ ਕਿਹੜੀਆਂ ਕਿਹੜੀਆਂ?
ਉਹ ਆਹ ਕੰਮੀਆਂ।
ਆਹਾ, ਇੱਕ ਤਾਂ ਆਹ ਦੋ ਬੱਚਿਆਂ ਵਾਲੀ, ਇੱਕ ਤਾਂ ਦੋ ਬੱਚਿਆਂ ਵਾਲੀ ਆ।
ਆ ਦਾਦੇ ਆ।
ਆ 500
ਇੱਕ ਇੱਕ ਹੀ ਕਰ ਲੈਨੇ, ਇੱਕ ਮਿੰਟ ਰੁਕੋ।
ਕੋਈ ਨਹੀਂ, ਕੋਈ ਨਹੀਂ। ਇੱਕ ਆ ਗੱਭਣ ਹੈ। ਬਾਪੂ, ਕਿੰਨੇ ਦੀਆਂ ਹੋਈਆਂ ਇਹ?
ਆਈ 26.5 ਦੀਆਂ।
26.5 ਦੀਆਂ ਦੋਵੇਂ ਹੈ। ਲਓ ਜੀ, 26,500 ਦਾ ਜੋੜਾ ਹੋ ਗਿਆ।
ਕੀ ਦਾਦਾ?
ਹਾਂ,
ਲਾਤਾ ਉਹ ਕੀ ਦਾਦਾ?
ਉਹ 8 ਦਾ ਲੈਂਦੇ, 8.5
ਉਹ ਤਾਂ 11 ਮੰਗ ਉਹ ਇੱਧਰ ਆ ਜਾ ਬੰਦਿਆਂ ਚ, ਉਹ ਬੰਦਿਆਂ ਚ ਤਾਂ ਆ ਜਾ, ਚੁੰਡੀਆਂ ਥੋੜੀ ਵੱਢਦੇ, ਇੱਥੇ ਆ ਜਾ।
ਖਾਂਦੇ ਤਾਂ ਨਹੀਂ ਆਇਆ।
ਆਏ ਸੌਦਾ ਹੋਊਗਾ।
ਚਲੇ ਉਹ ਤੂੰ ਇੱਥੇ ਤਾਂ ਆ ਜਾ ਭਰਾਵਾ।
ਵਜਨ ਕੀ ਪੈ
ਦੇਖ ਲੈ, ਚਲੇ ਉਹ ਯਾਰ ਬਾਈ ਗੱਲ ਸੁਣ, 1 ਰੁਪਿਆ ਰੁਪਈਏ ਚ ਚੱਲੂਗਾ।
ਨਹੀਂ ਨਹੀਂ, ਗੱਲ ਸੁਣ ਬਾਪੂ, ਇਹ ਨਾ ਸਾਡੀ ਆਹ ਖੜਾ ਮੁੰਡਾ ਬਰਗਾੜੀ ਵਾਲਾ।
ਸਾਨੂੰ 12 ਚ ਮਿਲ ਜੇ।
ਸਾਰੇ ਮੰਡੀਆਂ ਵਾਲੇ ਖੜੇ ਆ, ਸਾਡੀਆਂ ਮੰਡੀਆਂ ਹੀਰੋ ਨੰਬਰ ਤੇ ਇੱਕ ਨੰਬਰ ਵਾਲੀਆਂ ਮੰਡੀਆਂ।
ਆਪਾਂ ਨੇੜੇ ਹੀ ਆ, ਕੋਈ ਦੂਰ ਨਹੀਂ।
ਮੈਂ ਇੱਥੇ ਨਾ ਛੱਡ ਦੀਆਂ ਨੀ ਬਾਪੂ ਆਲਾ ਸਾਡੇ ਫਿਰ ਆਖੇਗਾ ਲੜ ਪਾਂਗੇ ਆਪਾਂ। ਹੋਰ ਕੀ ਕਸਰ?
ਹਾਂ, ਉਹਨਾਂ ਨੂੰ ਮੈਂ ਪੱਕੀ ਦੇ।
ਤੂੰ ਵੇਚੇਗਾ ਬਾਈ ਵੇਚੂਗਾ? ਇੱਥੇ ਕਿਤੇ ਛੱਡ ਦੇ।
ਕੋਈ ਗੱਲ ਨਹੀਂ।
ਰੱਬ ਲੱਗਦੀ ਗੱਲ ਫੜ।
ਜਾਂ 10 ਤੇ ਕਰਦੇ, ਮੈਂ ਤੁਹਾਡਾ ਕੋਈ ਨਹੀਂ ਆਂਦਾ।
ਓਏ ਬਾਪੂ।
ਆਹ ਲੈ ਮੋੜ ਦੀ, ਮੈਂ ਰੱਖ ਦੇ ਮੋੜ 9000 ਦਾ।
ਆ ਫੜਾ ਦੇ, ਉਹ ਫੜਾ ਦੇ ਵਧੀਆ।
ਮੈਂ ਕਹਿੰਦਾ ਨਹੀਂ ਬਸ।
ਫੜਾ ਦੇ ਚੁੱਪ ਕਰ।
ਚੱਕ ਲਿਖਾਈ ਉਹ ਦੇਣਗੇ, ਪਰਚੀ ਉਹ ਕਰਾਉਣਗੇ, 9000 ਰੁਪਏ ਤਰਦਾ ਫੜੋ।
ਆ ਠੀਕ ਹੈ, ਫੜਾ ਪੁੱਤ ਪੈਸੇ।
ਫੜੋ।
ਜੋ ਉਹਨੇ ਕਹਿਤਾ ਤਾਂ ਠੀਕ ਆ ਫਿਰ।
ਮੈਂ ਕਹਿੰਦਾ ਨਾ ਫੜਾ ਪਰਚੀ ਪੁੱਤ, ਚੱਕ ਪੁੱਤ ਕਰਾ ਪਰਚੀ ਆ ਨਿਬੇੜ ਲਿਖ ਬਈ।
ਨਹੀਂ, ਰਹਿਣ ਦੇ ਬਾਬਾ।
ਕਿਉਂ, ਕਿੰਨੇ ਦਾ ਹੋਰ?
ਜੋ ਉਹਨੇ ਕਹਿਤਾ ਦੱਸਦਾ ਠੀਕ ਆ, ਹੁਣ ਐਵੇਂ ਕੀ ਕੀਤਾ ਤੂੰ ਕਰੀ ਜਾਂਦੀ ਆ ਅੱਗੇ ਗਿਆ।
ਨੰਨਾ ਨਹੀਂ।
ਕੀ ਰਹਿ ਗਿਆ ਹੁਣ ਯਾਰ?
ਉਹ ਕਾਕੇ ਗੂਗਲ ਪੇ ਚੱਲਦਾ ਤੁਹਾਡੇ ਕੋਲ ਕਿਸੇ ਕੋਲ?
ਨਹੀਂ ਨਹੀਂ, ਆਪਣੇ ਕੋਲ ਤਾਂ ਨਹੀਂ ਚੱਲਦਾ।
ਉਹ ਕੋਈ ਨਹੀਂ, ਇਹਨਾਂ ਨੂੰ ਕਰ ਦੀ ਜਾਂਦੀ।
ਉਹ ਕਰ ਲੈ ਪੁੱਤ, ਕਰ ਲੈ, ਪੈਸੇ ਦਾ ਕੋਈ ਗੱਲ ਨਹੀਂ।
ਉਹ ਆ ਗਏ।
ਸੌਦਾ ਇੱਕ ਹੋਰ ਸਿਰੇ ਚੜਾਤਾ 5500 ਦਾ।
ਲਿਖਾਈ ਕਰਾ ਦੀ ਹੁਣ, ਮੈਂ ਜਵਾਨੋਂ ਨਹੀਂ ਭੱਜਦਾ, ਲੈ ਲਿਖਾਈ ਕਰਾ ਦੀ। ਹਣੀ ਇਹੀ ਗੱਲ ਕਹੀ ਸੀ ਨਾ, ਤੂੰ ਦੱਸ।
ਨਹੀਂ ਨਹੀਂ ਨਹੀਂ।
ਆ ਬੱਚਾ ਮਗਰ।
ਲਿਖਾਈ ਆਪੋ ਆਪਣੀ। ਮੈਂ ਤੇਰਾ ਮਾਂ ਰੱਖੇ ਬਾਪੂ।
ਫੜਾ ਫੜਾ ਪੈਸੇ ਯਾਰ।
ਲਿਖਾਈ ਆਪੋ ਆਪਣੀ ਕਰਾ। ਨਹੀਂ ਲਿਖਾਈ।
ਓ ਯਾਰ ਕਿਉਂ ਹੁਣ ਨਿਬੜਨ ਦਿਓ ਕੰਮ ਯਾਰ। ਉਹ 6.5 ਤੋਂ 5 ਤੇ ਆ, 5.5 ਤੇ ਆ ਗਿਆ। 100 ਨਾ ਜਾਨ ਨਿਕਲਦੀ ਆ ਯਾਰ।
ਮੈਂ ਵੀ ਕਹਾਂ ਵੇਚਣੀ ਆ, ਮੈਂ ਕਿਹੜਾ ਗਾ ਲਿਖਾਈ ਆਪੋ ਆਪਣੀ। ਜਾਂ ਮੇਰਾ ਤੇਰਾ ਵਾਇਦਾ, ਮੈਨੂੰ 500 ਨਫਾ ਦੇ ਦੀ ਵੇਚ ਕੇ ਕੱਲ ਨੂੰ ਦੇ।
ਮੈਂ ਲਿਖਾਈ ਕਰਾ ਦੂੰ, ਮੈਨੂੰ 6000 ਪੂਰਾ ਕਰ ਦੇ। ਲਿਆ ਵੇਖ
ਚੱਲ ਤੂੰ 5000 ਰੱਖ, ਮੈਂ ਲਿਖਾਈ ਮੈਂ ਕਰਾਉਣਾ।
ਚੱਲ ਕੀ 100 ਨਾ ਮਹਿੰਗੀ ਹੋਣ ਲੱਗੀ ਆ।
ਚੜਾਓ ਚੜਾਓ ਸਿਰੇ ਚੜਾਓ।
ਲਿਖਾਈ ਕੱਟ ਤੂੰ 200।
ਨਾ ਨਾ, ਉਧਰ ਫੜਾ।
ਨਹੀਂ ਕੋਈ ਨਹੀਂ, ਕੋਈ ਨਹੀਂ।
ਪੈਸੇ ਤਾਂ ਦੇ ਉਹਨੂੰ ਪਹਿਲਾਂ ਪੂਰੇ।
ਆ ਵੇ ਹੋ ਗਏ 300
ਪਹਿਲਾਂ ਮੇਰਾ ਪਸ਼ੂ
ਪਹਿਲਾਂ ਉਧਰ ਪੂਰਾ ਕਰ ਯਾਰ।
ਫੇਰ ਮੈਂ ਤਾਂ
ਯਾਰ ਕਿਉਂ ਘੀਰ ਘੀਰ ਕਰ ਦਿੰਦੇ ਆ?
ਰੁਪਿਆ ਭਾਈ ਇਹਨਾਂ ਨੂੰ 1500 ਦੇ ਦੋ ਪੁੱਤ।
ਐ ਨੂੰ ਹੋ ਕਰ।
ਨਿਬੜੋ ਕੰਮ।
ਗਿਣੋ ਗਿਣੋ, ਇਹ ਦੁਬਾਰਾ ਤੁਹਾਨੂੰ ਕਿਰਾਇਆ ਪੈਣਾ ਇਹਦਾ, ਪੈਸੇ ਨਹੀਂ ਵਧਣੇ ਐਵੇਂ ਬੱਕਰੇ ਨੇ।
1500 ਦੇ ਦੋ।
ਲਓ ਲਓ ਪੁੱਤ ਲਓ, ਫੜੋ, ਆਪਾਂ ਤੁਹਾਡੇ ਹੱਕ ਚ ਆਏ ਯਾਰ, ਫੜੋ।
ਲਿਖਾਈ ਉਹਨਾਂ ਦੀ ਆਪਾਂ ਤਾਂ ਸਾਡੇ।
ਬਾਈ ਲੈਣ ਵਾਲੇ ਕਿਹੜੇ ਪਿੰਡੋਂ ਆਏ ਆ? ਬਾਈ ਕਿਹੜੇ ਪਿੰਡੋਂ ਆਏ ਆ?
200 ਪਿਆ।
ਸ੍ਰੀ ਵਾਲਾ। ਬਾਈ ਧੰਨਵਾਦ ਤੁਹਾਡਾ ਇੱਥੇ ਪਹੁੰਚਣ ਦੇ ਲਈ।
ਲੱਤਾਂ ਆਉਣਗੇ ਕੌਡੀ ਵਾਲੇ ਮੁੰਡੇ ਆ।
ਸਹੀ ਆ, ਸਹੀ ਆ।
ਆਪਣੇ ਜਵਾਨ।
ਆ ਬੱਕਰੇ ਦਾ ਸੌਦਾ ਸਿਰੇ ਚੜਿਆ ਬਾਈ, ਹੁਣ ਸਿਰੇ ਚੜਿਆ ਸਹੀ।
ਨਾਲ ਜਾਣਾ ਆ ਵੇ ਸਿਵਿਆਂ ਚ।
ਕੋਈ ਕਦੇ ਬਰਜ ਕਾਚਾ
ਆ ਸਿਰੇ ਉਰੇ ਆ ਮੇਰੇ ਕੋਲੇ।
ਕਿੰਨੇ ਪੈਸੇ ਲਾਏ? ਸਹੀ ਸੀ 4 ਲਾਇਆ ਪਤਾ ਆ ਇਮਾਨਦਾਰੀ ਦੇ ਸੌਦੇ ਸੀ ਉਹ ਕੋਈ ਨਹੀਂ।
ਆ ਵਿੱਚ
ਉਹ ਤੂੰ ਕੀ ਕਿਹਾ?
ਆ ਬੱਕਰਾ ਬਣ।
7500 ਬਾਲਾ ਤੇਰਾ।
ਨਹੀਂ ਜਾਇਜ਼।
7500 ਬਾਲਾ, ਉਹਦਾ 4 ਘੱਟ ਆ।
ਜਾਇਜ਼।
ਜਿਵੇਂ ਮੁੱਕੂਗੀ ਉਵੇਂ ਮੁੱਕੂਗੀ, ਵਿਚਾਲੇ ਵੀ ਨਹੀਂ ਜਾਂਦਾ।
ਨਹੀਂ ਜਾਂਦਾ। ਨਹੀਂ, ਜਿਹੜੀ ਜਾਇਜ਼ ਹੈ।
ਕੋਈ ਨਾ ਉੱਠ ਕੱਢ ਕੇ।
ਬਾਈ ਸਾਈ ਕੱਢ ਯਾਰ। ਤੇਰੇ ਕਹੇ ਤੇ ਸੌਦਾ ਆਊਗਾ, ਕੋਈ ਠੱਗੀ ਨਹੀਂ ਕੋਈ। ਕਿਉਂ ਬਾਈ ਜੀ, ਧੱਕੇ ਨਾਲ ਹੀ 5-400 ਨਹੀਂ ਪਾਉਣਾ। ਚਿੱਤ ਮੈਂ ਦਾ ਅਗਲਾ ਦੇ ਦੂ, ਚਿੱਤ ਮੈਂ ਦਾ ਤੂੰ ਲੈ, ਸਾਡਾ 200 ਪਰਚੀ ਦਾ।
ਬਿਲਕੁਲ।
ਪੱਟ ਚੰਗੀ ਜਾਤ ਦੀ ਹੈ।
ਬੋਲ ਵੀ ਬੋਲ।
ਕਿਹੜਾ ਪਿੰਡ ਬਾਈ ਦਾ? ਨਿਉਰਾ। ਆਹ ਫੜੀ ਕਰਾ ਕਰ।
ਵੇਚਤੀ।
ਤੇਰੀ ਨਾਲ ਦੀ 4500 ਦੀ ਵੇਚ।
ਨਹੀਂ ਹੁਣ ਨਾ, ਹੁਣ ਨਾ।
ਚੱਕ।
ਮੈਂ ਤੈਨੂੰ ਕੀ ਆਖਿਆ ਸੀ? ਮੈਂ ਕਿਹਾ ਪੈਣਗੇ ਇੰਨੇ ਕੁ ਤਾਂ।
ਖੜ ਜਾ ਖੜ ਜਾ ਖੜ ਜਾ ਖੜ ਜਾ, ਤਸੱਲੀ ਇਹਦੀ ਵੀ ਕਰਾਉਂਗਾ।
ਕੀ ਚਿੱਟੀ
ਲਿਆ ਕਾਲੀ ਲਾ, ਲਾ ਕਾਲੀ ਲਾ।
ਅੱਛਾ ਕਾਲੀ।
ਸਾਹਮਣੇ ਆ।
ਜੱਕਾ ਬੱਕਰਾ ਖੋਲ ਕੇ ਮੂਹਰੇ ਬੰਨਣਾ ਬੰਨਾਂਗੇ ਬਾਅਦ ਚ। ਇਹ ਖਰਾਬ ਕਰਦਾ ਕੱਲਾ ਹੀ।
ਆ ਫੜੀ।
ਹਾਂਜੀ।
ਅੰਮਾ ਫੜੀ ਕਰਾਂ।
ਫੜਾ ਵੀ, ਮੋੜੀ ਨਾ ਹੋਣਾ।
ਪੂਰੇ 5।
5 ਦੀ ਹੋ ਗਈ, ਇੱਧਰ ਮੁੜਿਆ ਹੋਣਾ।
ਉਹ ਤਾਂ ਛੋਟੀ। ਤਸੱਲੀ ਕਰਾਵਾਂਗੇ, ਤਸੱਲੀ ਕਰਾ ਕੇ ਦੇਵਾਂਗੇ, ਤਸੱਲੀ ਕਰਾ ਕੇ ਦੇਵਾਂਗੇ।
ਚਲੋ ਲੈ।
ਚੱਲਦੀ ਆ।
ਇਹ ਤਾਂ ਹੱਥ 'ਚ ਕੋਲ।
ਨਹੀਂ, ਅਗਲਾ ਕਹਿੰਦਾ ਹੁਣ ਰੱਸੇ ਲਾ ਕੇ
ਹੋਰ ਲੈ ਕੇ ਚੱਲ ਮੂਹਰੇ, ਆ ਬੱਕਰਾ ਲੈ ਕੇ ਜਾ ਮੂਹਰੇ ਹੋ ਉੱਥੇ। ਇਹੀ ਤੰਗ ਕਰੀ ਜਾਂਦਾ ਕੱਲਾ।
ਪੈਸੇ ਤਾਂ ਮੈਂ ਦੇ ਦੇਣਾ ਪੈਸੇ।
ਕੋਈ ਨਹੀਂ, ਇਹਦਾ ਮਗਰ ਆ ਜੂਗੀ ਆ।
ਪਿੱਛੇ ਕਰ ਬੰਦ, ਇਹ ਖੁੱਲ ਗਿਆ ਭੈਣ।
ਖੁੱਲ ਗਿਆ।
ਹਾਂ,
ਦੋਨੇ 9000 ਦੇ।
ਕਿੰਨੇ ਦੀਆਂ ਦਿਨਾਂ ਦੋਨੇ ਤੂੰ?
ਦੋਨੇ ਲਾ 9000।
ਤੂੰ ਇੱਕ ਹੀ ਕਹਦੇ ਲਾਸਟ। ਦੋਨੇ? ਹਾਂ, 13 ਨਹੀਂ।
ਨਹੀਂ।
ਧੱਕਾ।
ਦੋਨੇ।